ਐਤਵਾਰ ਨੂੰ ਬੀ ਐੱਸ ਐੱਫ ਤੇ ਪੁਲਿਸ ਨੇ ਸਾਂਝਾ ਆਪਰੇਸ਼ਨ ਕਰਕੇ ਸਰਹੱਦ ਨੇੜਿਓਂ ਭਾਰੀ ਮਾਤਰਾ 'ਚ ਹਥਿਆਰਾਂ ਸਮੇਤ ਇਹਨਾਂ ਦੋ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਉਪਰੰਤ ਇਹਨਾਂ ਦੋਸ਼ੀਆਂ ਨੂੰ ਸੋਮਵਾਰ ਅਜਨਾਲਾ ਕੋਰਟ ਵਿੱਚ ਪੇਸ਼ ਕਰਕੇ ਪੰਜ ਦਿਨਾਂ ਦੇ ਪੁਲਿਸ ਰਿਮਾਂਡ ਉੱਤੇ ਭੇਜ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲ ਕਰਦਿਆਂ ਇਹਨਾਂ ਦੋਸ਼ੀਆਂ ਨੇ ਵੱਡੇ ਖੁਲਾਸੇ ਕੀਤੇ ਨੇ। ਦੋਵਾਂ ਦਾ ਕਹਿਣਾ ਹੈ ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾ ਦੇਣਾ ਚਾਹੁੰਦੇ ਸਨ। ਹਾਲਾਂਕਿ ਉਹ ਕਿਹੜੇ ਨਾਮ ਹਨ ਜੋ ਇਹਨਾਂ ਦੇ ਨਿਸ਼ਾਨੇ ਤੇ ਸਨ, ਇਸ ਦਾ ਖੁਲਾਸਾ ਨਹੀਂ ਹੋ ਸਕਿਆ ਹੈ। ਪਰ ਇਹਨਾਂ ਦੋਸ਼ੀਆਂ ਨੇ ਕੈਨੇਡਾ ਵਿੱਚ ਰਹਿ ਰਹੇ ਖਾਲਿਸਤਾਨੀ ਗੁਰਜੀਵਨ ਸਿੰਘ ਨਾਲ ਸਬੰਧ ਹੋਣ ਦੀ ਗੱਲ ਕਬੂਲ ਲਈ ਹੈ।
ਸਾਨੂੰ ਜੀ ਗੁਰੂ ਗ੍ਰੰਥ ਸਾਹਿਬ ਦੀ ਸਾਡੀ ਬਹੁਤ ਬੇਅਦਬੀ ਹੋਈ, ਜਿਨ੍ਹਾਂ ਵਿੱਚ ਸਾਨੂੰ ਗੁੱਸਾ ਆਇਆ ਵੀ ਇਹ ਸਾਡੇ ਧਾਰਮਿਕ ਮਸਲਿਆਂ ਵਿੱਚ ਸਾਡੇ ਪਿਓ ਦੀ ਕੋਈ ਦਾੜ੍ਹੀ ਨੂੰ ਹੱਥ ਪਾਊਗਾ ਤੇ ਅਸੀਂ ਪਿਓ ਦੇ ਪੁੱਤ ਨਹੀਂ ਕਹਾਉਣ ਵਾਲੇ। ਸਾਡੇ ਮਨ 'ਚ ਰੋਹ ਆਇਆ ਵੀ ਅਸੀਂ ਕੋਈ ਨਾ ਕੋਈ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਦੋਖੀ ਆ ਤੇ ਉਹਨਾਂ ਬਾਰੇ ਕੁਛ ਕਰੀਏ।
ਗੁਰਜੀਵਨ ਨੂੰ ਕਦੋਂ ਮਿਲਿਆ? ਕੈਨੇਡਾ ਕਦੋਂ ਗਿਆ ਸੀ ਤੂੰ?
ਹਾਂਜੀ,
ਕੈਨੇਡਾ ਕਦੋਂ ਗਿਆ?
ਕਦੋਂ ਗਏ ਸੀ?
ਕੈਨੇਡਾ ਮੈਂ ਪੰਦਰਾਂ 'ਚ ਗਿਆ।
ਇਹ ਜਿਹੜਾ ਕਿਹੜੇ ਕਿਹੜੇ ਬੰਦਿਆਂ ਨੂੰ ਟਾਰਗੇਟ ਕਰਨ ਵਾਸਤੇ ਹਥਿਆਰ ਆਏ ਸੀ ਤੁਹਾਡੇ ਕੋਲ?
ਸਰ, ਇਹਦੇ ਬਾਰੇ ਸਰ ਹਜੇ ਕੋਈ ਨਾ ਤਾਂ ਸਾਨੂੰ ਮਿਲਿਆ ਕੁਛ ਵੀ ਅਤੇ ਨਾ ਸਰ ਕੋਈ ਵੀ ਹੋਇਆ ਜੀ ਹੋਏ, ਅਤੇ ਸਰ ਉਹ ਤੋਂ ਪਹਿਲੇ ਅਸੀਂ ਫੜੇ ਗਏ ਹਾਂ।
ਪੁਲਿਸ ਨੇ ਇਹਨਾਂ ਦੋਸ਼ੀਆਂ ਖਿਲਾਫ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੀ ਪੂਰੀ ਘੋਖ ਨਾਲ ਛਾਣਬੀਣ ਕਰਨਗੇ।
ਇਹਨਾਂ ਦੋਨਾਂ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਵਾਸਤੇ, ਹੋਰ ਰਿਕਵਰੀ ਕਰਨ ਵਾਸਤੇ, ਹੋਰ ਇਹਦੀ ਫਰਦਰ ਇਹਦੀ ਇਨਵੈਸਟੀਗੇਸ਼ਨ ਜਿਹੜੀ ਕਰਨ ਵਾਸਤੇ ਪੰਜ ਦਿਨ ਦਾ ਰਿਮਾਂਡ ਮਿਲਿਆ ਜੀ।
ਕਿੰਨੇ ਦਿਨ ਦਾ ਮੰਨਿਆ ਮੰਗਿਆ ਗਿਆ?
ਪੰਜ ਦਿਨ ਦਾ ਮੰਗਿਆ, ਦਸ ਦਿਨ ਦਾ ਮੰਗਿਆ ਸੀ, ਪੰਜ ਦਿਨ ਦਾ ਮਿਲਿਆ ਜੀ।
ਤੇ ਕੁਝ ਬਰਾਮਦਗੀਆਂ ਹੋਰ ਹੋਈਆਂ ਅੱਜ ਸਰਚ ਹੋਇਆ ਕੁਝ?
ਜੋ ਇਹ ਇਨਵੈਸਟੀਗੇਸ਼ਨ ਦਾ ਸਵਾਲ ਹੈ, ਜੋ ਇਨਵੈਸਟੀਗੇਸ਼ਨ 'ਚ ਆਏਗਾ ਉਹ ਅਸੀਂ ਕਰਾਂਗੇ ਜੀ।